ਆਪਾਂ ਜੀ
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਬੋਲਣ।
ਆਪਾਂ ਬਣਾਉਣ ਲੱਗੇ ਆ ਧੋਮੀ ਮੂੰਗੀ ਦੀ ਦਾਲ, ਪੀਲੀ ਮੂੰਗੀ ਕਹਿੰਦੇ ਆ ਜਿਹਨੂੰ। ਇਹਨੂੰ ਪਹਿਲਾਂ ਨਾ ਆਪਾਂ ਮੂੰਗੀ ਪਾ ਲਈ ਆ ਇੱਕ ਉਹ 'ਚ ਆਪਣਾ ਕੀ ਕਿ ਟੋਪੀਆ ਕਹਿੰਦੇ ਆਪਾਂ ਇਹਨੂੰ, ਤੇ ਇਹਦੇ ਵਿੱਚ ਆਪਾਂ ਵਿੱਚ ਪਾ ਲਿਆ ਪਾਣੀ। ਹੁਣ ਇਹਨੂੰ ਉਬਾਲਾ ਦੇ ਲਾਂਗੇ ਇੱਕ ਵਾਰੀ। ਉਬਾਲਾ ਦੇ ਕੇ ਇਹਦੀ ਜਿੰਨੀ ਝੱਗ ਝੁੱਗ ਜੀ ਆਪਾਂ ਸਾਰੀ ਬਾਹਰ ਕੱਢ ਦਿਆਂਗੇ, ਫਿਰ ਇਹਨੂੰ ਧੋ ਲਾਂਗੇ, ਸਾਫ਼ ਕਰ ਲਾਂਗੇ। ਹਾਂਜੀ, ਆਹ ਦੇਖੋ, ਆਪਾਂ ਇਹਨੂੰ ਧੋ ਕੇ ਹੁਣ ਸਾਫ਼ ਕਰ ਲਿਆ ਦਾਲ ਨੂੰ। ਇਹਨੂੰ ਦੋ ਤਿੰਨ ਵਾਰੀ ਧੋ ਲੈਣਾ। ਉਹ ਜਿੰਨੀ ਝੱਗ ਝੁੱਗ ਜੀ ਸੀਗੀ ਉੱਤੋਂ ਆਪਾਂ ਉਹਨੂੰ ਬਾਹਰ ਕੱਢਤਾ ਸਾਰਾ। ਹਾਂ, ਦੇਖੋ, ਚੰਗੀ ਤਰ੍ਹਾਂ ਸਾਫ਼ ਕਰ ਲਿਆ ਜੀ ਇਹਨੂੰ। ਹੁਣ ਇਹਦਾ ਆਪਾਂ ਜਿਹੜਾ ਪਾਣੀ ਆ ਇਹਨੂੰ ਨਿਚੋੜ ਦੇਣਾ ਕਿ ਫੇਰ ਕੱਢ ਦੇਣਾਗਾ। ਇੱਕ ਵਾਰੀ ਇਹਨੂੰ ਹੋਰ ਸਾਫ਼ ਕਰ ਲੈਂਦੇ ਹਾਂ, ਤੋ ਇਹਦੇ ਵਿੱਚ ਜਿੰਨੇ ਵੀ ਟੌਕਸਿਨ ਜੇ ਆ ਸਾਰੇ ਬਾਹਰ ਆ ਜਾਣਗੇ ਤੇ ਦਾਲ ਜਿਹੜੀ ਕਲੀਅਰ ਹੋ ਜੂਗੀ, ਬਿਲਕੁਲ ਸਾਫ਼ ਦਾਲ ਰਹਿ ਜੂਗੀ, ਜਿਹੜੀ ਕਿਸੇ ਵਾਸਤੇ ਵੀ ਉਹ ਨਹੀਂ ਹੈ। ਕਈਆਂ ਨੂੰ ਯੂਰਿਕ ਐਸਿਡ ਬਣਦਾ ਗਾ, ਬੈ ਹੁੰਦੀ ਆ, ਹੋਰ ਹੁੰਦੀ ਆ, ਉਹ ਸਾਰੀਆਂ ਚੀਜ਼ਾਂ ਇਹਦੇ ਵਿੱਚੋਂ ਖਤਮ ਹੋ ਜਾਣਗੀਆਂ। ਜਿਹੜਾ ਮਰਜ਼ੀ ਖਾਵੇ, ਉਹਦੀ ਸਿਹਤ ਵਾਸਤੇ ਫਾਇਦਾ ਹੀ ਦੇਊਗੀ, ਨੁਕਸਾਨ ਨਹੀਂ ਕਰਦੀ। ਹੁਣ ਆਪਾਂ ਇਹਦਾ ਬਣਾਉਣ ਦਾ ਤਰੀਕਾ ਦੱਸਦੇ ਹਾਂ ਤੁਹਾਨੂੰ, ਆਜੋ। ਹਾਂ ਜੀ, ਹੁਣ ਇਹ ਪਾਣੀ 'ਚ ਪਾ ਕੇ ਆਪਾਂ ਇਹਨੂੰ ਧਰਤਾ ਪੱਕਣ ਵਾਸਤੇ। ਹੁਣ ਆਪਾਂ ਇਹਦੇ ਵਿੱਚ ਆਹ ਲੈ ਲਿਆ ਜੀ ਆਪਾਂ ਪਿਆਜ਼, ਹਰੀ ਮਿਰਚ, ਅਦਰਕ, ਲਸਣ, ਟਮਾਟਰ, ਸਾਰੀ ਚੀਜ਼ ਆਪਾਂ ਇੱਦਾਂ ਹੀ ਲੈ ਲਈ ਹੈ। ਹੁਣ ਇਹਦੇ ਵਿੱਚ ਪਾ ਦੇਣੀ ਆਪਾਂ ਹਲਦੀ। ਹਲਦੀ ਪਾਤੀ ਹੈ ਜੀ, ਨਮਕ ਪਾਤਾ ਸਵਾਦ ਅਨੁਸਾਰ। ਹੁਣ ਇਹਦੇ ਵਿੱਚ ਪਾ ਤੀਆਂ ਆਪਾਂ ਮਿਰਚਾਂ, ਤੇ ਹੁਣ ਆਪਾਂ ਇਹਦੇ ਵਿੱਚ ਪਾਉਣ ਲੱਗੇ ਹਾਂ ਜੀ ਜਿਹੜੇ ਆਹ ਆਪਾਂ ਚੀਰਿਆ ਗਿਆ ਪਿਆਜ਼, ਲਸਣ, ਗੰਢਾ, ਅਦਰਕ, ਇਹ ਪਾਉਣ ਲੱਗੇ ਹਾਂ। ਤੇ ਇੱਕ ਇਹਦੇ 'ਚ ਇਹ ਕੀ ਪਾਉਣ ਲੱਗੇ?
ਕਾਲੀ ਮਿਰਚ।
ਇਹ ਥੋੜ੍ਹੀ ਜਿਹੀ ਕਾਲੀ ਮਿਰਚ ਪਾ ਦੇਣੀ ਹੈ ਜੀ, ਵੈ ਮਾੜੀ ਮੋਟੀ ਨਹੀਂ ਕਰਦੀ ਕਿ ਫਾਇਦੇਮੰਦ ਹੈ ਇਹਦਾ।
ਲਾਲ।
ਇਹ ਥੋੜ੍ਹਾ ਜਿਹਾ ਪਾਉਣ ਲੱਗਿਆ ਆਪਾਂ ਇਹਦੇ ਵਿੱਚ ਅਨਾਰਦਾਨਾ। ਲਓ ਜੀ, ਹੁਣ ਆਪਾਂ
ਧਨੀਆ।
ਜੀ ਥੋੜ੍ਹਾ ਜਿਹਾ ਸਾਬਤਾ ਧਨੀਆ ਪਾਤਾ ਜੀ।
ਧਨੀਆ।
ਇਹਦੇ ਨਾਲ ਇਹਦੇ ਸਵਾਦ ਬੜੇ ਵਧੀਆ ਬਣ ਜਾਂਦੇ ਆ। ਤੇ ਉਹ ਇਹ ਸਾਰਾ ਸਮਾਨ ਪਾ ਕੇ ਹੁਣ ਆਪਾਂ ਇਹਦੇ ਵਿੱਚ ਪਾਉਣਾ ਜੀ ਪਿਆਜ਼, ਲਸਣ, ਅਦਰਕ, ਜੋ ਸਾਰਾ ਕੁਛ ਆਪਾਂ ਇਹਦੇ ਵਿੱਚ ਪਾ ਦੇਣਾ ਹੈ। ਇਹ ਆਪਾਂ ਪਕਾਉਣ ਤੋਂ ਪਹਿਲਾਂ ਹੀ ਪਾਤਾ ਜੀ, ਜਦੋਂ ਆਪਾਂ ਇਹਨੂੰ ਗੈਸ ਦੇ ਉੱਪਰ ਰੱਖਿਆ ਗਾ ਉਦੋਂ ਹੀ ਪਾਤਾ ਸਾਰਾ ਕੁਛ। ਹੁਣ ਕਮ ਸੇ ਕਮ ਇਹਨੂੰ ਆਪਾਂ ਦਸ ਕੁ ਮਿੰਟ ਪੱਕਣ ਦੇਣਾ। ਥੋੜ੍ਹਾ ਜਿਹਾ ਪਾ ਦੇਣਾ ਇਹਦੇ ਵਿੱਚ ਆਪਾਂ ਤੇਲ। ਲਓ ਜੀ, ਘਿਓ ਪਾ ਦਿਓ ਜਾਂ ਤੇਲ ਪਾ ਦਿਓ, ਆਪਦੇ ਹਿਸਾਬ ਨਾਲ ਜਿਹੜਾ ਕੁਛ ਮਰਜ਼ੀ ਤੁਸੀਂ ਕਰ ਸਕਦੇ।